ਤਾਂ ਹਾਂਜੀ ਦੋਸਤੋ, ਨਵਾਂ ਸਾਲ ਸ਼ੁਰੂ ਹੁੰਦੇ ਹੀ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਨੂੰ ਇੱਕ ਬੇਹੱਦ ਵੱਡੀ ਖੁਸ਼ਖਬਰੀ ਦਿੱਤੀ ਗਈ ਹੈ ਤੇ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਮੁਲਾਜ਼ਮਾਂ ਦੇ ਲਈ ਇੱਕ ਬੇਹੱਦ ਵੱਡੀ ਅਜਿਹੀ ਖੁਸ਼ਖਬਰੀ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿਸ ਦੇ ਵਿੱਚ ਮੁਲਾਜ਼ਮਾਂ ਦੀਆਂ ਤਨਖਾਹਾਂ ਨੂੰ ਸੁਰੱਖਿਅਤ ਕੀਤਾ ਗਿਆ। ਸੋ ਦੱਸ ਦਈਏ ਕਿ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੁਲਾਜ਼ਮਾਂ ਦੀਆਂ ਮੰਗਾਂ ਦੇ ਉੱਤੇ ਆਪਣਾ ਹਰਾ ਪੈਨ ਲਗਾਇਆ ਤੇ ਮੁਲਾਜ਼ਮਾਂ ਦੀ ਉਸ ਵੱਡੀ ਮੰਗ ਨੂੰ ਪੂਰਾ ਕਰ ਦਿੱਤਾ, ਜਿਸ ਮੰਗ ਨੂੰ ਪੂਰਾ ਕਰਾਉਣ ਦੇ ਲਈ ਮੁਲਾਜ਼ਮਾਂ ਦੇ ਵੱਲੋਂ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਸੀ। ਸੋ ਪੱਤਰ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਇਸ ਪੱਤਰ ਦੇ ਵਿੱਚ ਬੇਹੱਦ ਵੱਡੇ ਛੇ ਪੋਜ਼ਿਟਿਵ ਅਪਡੇਟ ਜਿਹੜੇ ਆ ਪੰਜਾਬ ਦੇ ਹਜ਼ਾਰਾਂ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਨੂੰ ਦਿੱਤੇ ਗਏ ਆ। ਸ਼ੁਰੂਆਤ ਕਰਾਂਗੇ ਸਭ ਤੋਂ ਪਹਿਲੇ ਵੱਡੇ ਅਪਡੇਟ ਦੀ, ਜਿਸ ਦੇ ਵਿੱਚ ਛੇਵੇਂ ਪੇ ਕਮਿਸ਼ਨ ਤੋਂ ਬਾਅਦ ਕੁਝ ਮੁਲਾਜ਼ਮਾਂ ਦੀਆਂ ਰਿਵਾਈਜ਼ਡ ਗ੍ਰੋਸ ਪੇ ਪਹਿਲਾਂ ਵਾਂਗ ਅਨਰਿਵਾਈਜ਼ਡ ਗ੍ਰੋਸ ਪੇ ਦੇ ਨਾਲੋਂ ਘੱਟ ਨਿਕਲ ਰਹੀਆਂ ਸੀ, ਜਿਸ ਤੋਂ ਬਾਅਦ ਦੂਜੇ ਅਪਡੇਟ ਦੇ ਵਿੱਚ ਸਰਕਾਰ ਨੇ ਸਪਸ਼ਟ ਕੀਤਾ ਕਿ ਕਿਸੇ ਵੀ ਕਰਮਚਾਰੀ ਦੀ ਤਨਖਾਹ ਘਟਾਈ ਨਹੀਂ ਜਾਵੇਗੀ, ਭਾਵ ਮੁਲਾਜ਼ਮਾਂ ਦੀ ਤਨਖਾਹ ਜਿਹੜੀ ਆ ਹੁਣ ਸੁਰੱਖਿਅਤ ਹੋ ਗਈ ਹੈ। ਤੀਜੇ ਅਪਡੇਟ ਦੇ ਵਿੱਚ ਦੱਸਿਆ ਕਿ ਜੇ ਸਿਕਸਥ ਪੇ ਕਮਿਸ਼ਨ ਲਾਗੂ ਕਰਨ ਦੇ ਨਾਲ ਰਿਵਾਈਜ਼ਡ ਗ੍ਰੋਸ ਪੇ ਘੱਟ ਬਣਦੀ ਹੈ ਤਾਂ ਕਰਮਚਾਰੀ ਨੂੰ ਪੁਰਾਣੀ ਗ੍ਰੋਸ ਪੇ ਯਾਨੀ ਕਿ ਅਨਰਿਵਾਈਜ਼ਡ ਗ੍ਰੋਸ ਪੇ ਹੀ ਦਿੱਤੀ ਜਾਵੇਗੀ। ਚੌਥੇ ਅਪਡੇਟ ਦੇ ਵਿੱਚ ਇਹ ਗੁੱਡ ਨਿਊਜ਼ ਉਹਨਾਂ ਮੁਲਾਜ਼ਮਾਂ ਦੇ ਲਈ ਹੈ ਜੋ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਬਾਅਦ ਛੇਵੇਂ ਪੇ ਕਮਿਸ਼ਨ ਤੇ ਹੇਠਾਂ ਆਉਂਦੇ ਨੇ। ਪੰਜਵੇਂ ਅਪਡੇਟ ਦੇ ਵਿੱਚ ਦੱਸਿਆ ਗਿਆ ਕਿ ਜਦੋਂ ਤੱਕ ਰਿਵਾਈਜ਼ਡ ਗ੍ਰੋਸ ਪੇ ਪੁਰਾਣੀ ਗ੍ਰੋਸ ਪੇ ਤੋਂ ਵੱਧ ਨਹੀਂ ਹੋ ਜਾਂਦੀ, ਉਦੋਂ ਤੱਕ ਪੁਰਾਣੀ ਗ੍ਰੋਸ ਪੇ ਹੀ ਜਾਰੀ ਰਹੇਗੀ। ਆਖਰੀ ਤੇ ਛੇਵੇਂ ਅਪਡੇਟ ਦੇ ਵਿੱਚ ਦੱਸਿਆ ਗਿਆ ਕਿ ਇਹ ਹੁਕਮ ਗਰੁੱਪ ਡੀ ਤੋਂ ਗਰੁੱਪ ਸੀ ਦੇ ਵਿੱਚ ਆਏ ਕਰਮਚਾਰੀਆਂ ਤੇ ਵੀ ਲਾਗੂ ਹੋਵੇਗਾ। ਸੋ ਦੱਸ ਦਈਏ ਕਿ ਮੁਲਾਜ਼ਮਾਂ ਨੂੰ ਇੱਕ ਬੇਹੱਦ ਵੱਡੀ ਖੁਸ਼ਖਬਰੀ, ਇੱਕ ਬੇਹੱਦ ਵੱਡੀ ਗੁੱਡ ਨਿਊਜ਼ ਜਿਹੜੀ ਹੈ ਮਿਲ ਰਹੀ ਹੈ, ਜਿਸ ਦੇ ਵਿੱਚ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਅੱਜ ਦੇ ਦਿਨ ਯਾਨੀ ਕਿ ਨਵੇਂ ਸਾਲ ਦੇ ਦਿਨ ਹੀ ਇੱਕ ਖੁਸ਼ੀਆਂ ਭਰਿਆ ਪੱਤਰ ਜਾਰੀ ਕਰਕੇ ਵੱਡੀ ਰਾਹਤ, ਵੱਡੀ ਗੁੱਡ ਨਿਊਜ਼ ਜਿਹੜੀ ਹੈ ਦਿੱਤੀ ਗਈ ਹੈ।